ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੜ੍ਹ ਪੀੜਤਾਂ ਦੀ ਸੇਵਾ ਦੇ ਵਿੱਚ ਰੁੱਝੇ ਸੇਵਾਦਾਰਾਂ ਤੇ ਦਾਸ ਨੇ ਕੁਝ ਸਤਰਾਂ ਲਿਖੀਆਂ ਜੋ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਾ। ਰਚਨਾ ਇਸ ਪ੍ਰਕਾਰ ਹੈ ਜੀ। ਐਸਜੀਪੀਸੀ ਸਣੇ ਕਈ ਜਥੇਬੰਦੀਆਂ ਡਟੇ ਹੜ੍ਹਾਂ 'ਚ ਸੇਵਾਵਾਂ ਨੇ ਆਰੰਭੀਆਂ, ਸਹਾਇਤਾ ਲੋੜਵੰਦਾਂ ਤੀਕ ਪਹੁੰਚਾਈ ਜਾਂਦੇ ਨੇ ਖੁਸ਼ੀਆਂ ਗੁਰੂ ਦੀਆਂ। ਗੁਰੂ ਦੀਆਂ ਝੋਲੀ 'ਚ ਪਵਾਈ ਜਾਂਦੇ ਨੇ ਖੁਸ਼ੀਆਂ ਗੁਰੂ ਦੀਆਂ। ਨਿਹੰਗ ਸਿੰਘਾਂ ਸਣੇ ਕਾਰ ਸੇਵਾ ਵਾਲੇ ਹੋਏ, ਖਾਲਸਾ ਏਡ ਨੇ ਵੀ ਮੋਰਚੇ ਸੰਭਾਲੇ ਹੋਏ। ਸੇਵਾ ਲੰਗਰ ਸਾਹਿਬ ਵਾਲੇ ਵੀ ਨਿਭਾਈ ਜਾਂਦੇ ਨੇ ਖੁਸ਼ੀਆਂ ਗੁਰੂ ਦੀਆਂ। ਗੁਰੂ ਦੀਆਂ ਝੋਲੀ 'ਚ ਪਵਾਈ ਜਾਂਦੇ ਨੇ ਖੁਸ਼ੀਆਂ ਗੁਰੂ ਦੀਆਂ। ਤੁਰੇ ਨੌਜਵਾਨ ਪਿੰਡੋਂ ਉਗਰਾਹੀਆਂ ਕਰਕੇ, ਰਾਸ਼ਨ ਤੇ ਚਾਰਾ ਜੀ ਟਰਾਲੀਆਂ ਭਰ ਕੇ, ਸਭ ਆਪਣਾ ਫਰਜ਼ ਨਿਭਾਈ ਜਾਂਦੇ ਨੇ ਖੁਸ਼ੀਆਂ ਗੁਰੂ ਦੀਆਂ। ਗੁਰੂ ਦੀਆਂ ਝੋਲੀ 'ਚ ਪਵਾਈ ਜਾਂਦੇ ਨੇ ਖੁਸ਼ੀਆਂ ਗੁਰੂ ਦੀਆਂ। ਕਈ ਜਾਨ ਤਲੀ ਧਰ ਕੇ ਪਾਣੀ 'ਚ ਕੁੱਦ ਗਏ, ਹੜ੍ਹਾਂ ਵਿੱਚ ਫਸਿਆਂ ਦੇ ਕੋਲ ਪੁੱਜ ਗਏ, ਕੱਢ ਸੇਫ ਜਗ੍ਹਾ ਉਹਨਾਂ ਨੂੰ ਪਹੁੰਚਾਈ ਜਾਂਦੇ ਨੇ ਖੁਸ਼ੀਆਂ ਗੁਰੂ ਦੀਆਂ। ਗੁਰੂ ਦੀਆਂ ਝੋਲੀ 'ਚ ਪਵਾਈ ਜਾਂਦੇ ਨੇ ਖੁਸ਼ੀਆਂ ਗੁਰੂ ਦੀਆਂ। ਫਰਜ਼ ਪ੍ਰਸ਼ਾਸਨ ਵੀ ਆਪਣਾ ਨਿਭਾਈ ਜਾਂਦਾ ਏ, ਉਹ ਵੀ ਯੋਗਦਾਨ ਆਪਣਾ ਜੋ ਪਾਈ ਜਾਂਦਾ ਏ। ਪੰਜਾਬੀ ਆਪਣੇ ਭਰਾਵਾਂ ਨੂੰ ਬਚਾਈ ਜਾਂਦੇ ਨੇ ਖੁਸ਼ੀਆਂ ਗੁਰੂ ਦੀਆਂ। ਗੁਰੂ ਦੀਆਂ ਝੋਲੀ 'ਚ ਪਵਾਈ ਜਾਂਦੇ ਨੇ ਖੁਸ਼ੀਆਂ ਗੁਰੂ ਦੀਆਂ। ਵੀਰ ਪਾਕ ਵਾਲੇ ਵੀ ਨੇ ਬਾਹਾਂ ਖੋਲ੍ਹ ਕੇ ਖੜ੍ਹੇ, ਲੈ ਕੇ ਪਾਣੀ ਉਹ ਫਲੱਡ ਗੇਟ ਖੋਲ੍ਹ ਕੇ ਘਰੇ। ਵੱਡੇ ਭਾਈ ਦਾ ਉਹ ਦੁੱਖ ਵੰਡਾਈ ਜਾਂਦੇ ਨੇ ਖੁਸ਼ੀਆਂ ਗੁਰੂ ਦੀਆਂ। ਗੁਰੂ ਦੀਆਂ ਝੋਲੀ 'ਚ ਪਵਾਈ ਜਾਂਦੇ ਨੇ ਖੁਸ਼ੀਆਂ ਗੁਰੂ ਦੀਆਂ। ਵੱਡੇ ਸੇਵਾ ਵਿੱਚ ਕਈ ਨੇ ਸਟਾਰ ਕੁੱਦ ਗਏ, ਹੁਣ ਆਣ ਕੇ ਪੰਜਾਬੀ ਗਾਇਕ ਵੀ ਨੇ ਜੁਟ ਗਏ। ਸਭ ਸਹਾਇਤਾ ਲੋੜਵੰਦਾਂ ਨੂੰ ਪਹੁੰਚਾਈ ਜਾਂਦੇ ਨੇ ਖੁਸ਼ੀਆਂ ਗੁਰੂ ਦੀਆਂ। ਗੁਰੂ ਦੀਆਂ ਝੋਲੀ 'ਚ ਪਵਾਈ ਜਾਂਦੇ ਨੇ ਖੁਸ਼ੀਆਂ ਗੁਰੂ ਦੀਆਂ। ਖੁਸ਼ੀਆਂ ਗੁਰੂ ਦੀਆਂ ਝੋਲੀ 'ਚ ਪਵਾਈ ਜਾਂਦੇ ਨੇ ਖੁਸ਼ੀਆਂ ਗੁਰੂ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਤੁਹਾਨੂੰ ਰਚਨਾ ਪਸੰਦ ਆਈ ਹੋਵੇਗੀ। ਰਚਨਾ ਪਸੰਦ ਆਏ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਣਾ। ਨਾਲ ਹੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।